ਜਿਸ ਤਸਵੀਰ ਨੂੰ ਤੁਸੀਂ ਅੱਜ ਦੇਖ ਰਹੇ ਹੋ, ਸੋ ਇਹ ਤਸਵੀਰ ਹੀ ਰਹਿ ਗਈ। ਸੋ Uncle ਜੀ ਅੱਜ ਇਸ ਦੁਨੀਆ ਤੇ ਨਹੀਂ ਰਹੇ। ਸੋ ਦੋਸਤੋ, ਬੜਾ ਦੁੱਖ ਲੱਗਿਆ ਜਦੋਂ ਸਾਨੂੰ ਇਹ ਖਬਰ ਮਿਲੀ। ਸੋ ਕੁਝ ਹੀ ਦਿਨ ਪਹਿਲਾਂ ਮੈਂ Uncle ਜੀ ਨੂੰ ਮਿਲ ਕੇ ਆਇਆ। ਸੋ ਬੜਾ ਚੰਗਾ ਲੱਗਿਆ ਸੀ। ਆਂਟੀ ਕਿੰਨੇ ਖੁਸ਼ ਸੀਗੇ। ਸੋ ਆਂਟੀ ਕਹਿੰਦੇ, ਤੇਰਾ ਪੁੱਤਰਾ ਧੰਨਵਾਦ ਕਿ ਅੱਜ ਮੇਰਾ ਜਿਹੜਾ ਘਰ ਵਾਲਾ ਆ ਠੀਕ ਹੋ ਰਿਹਾ ਆ। ਸੋ ਜਦੋਂ ਅੱਜ ਮੈਨੂੰ ਖਬਰ ਮਿਲੀ ਦੋ ਦਿਨ ਬਾਅਦ, ਤਾਂ ਆਂਟੀ ਕਹਿੰਦੇ, ਪੁੱਤ ਤੇਰਾ Uncle ਜਿਹੜਾ ਚੜ੍ਹਾਈ ਕਰ ਗਿਆ। ਸੋ ਬੜਾ ਦੁੱਖ ਲੱਗਿਆ ਯਾਰ। ਇੱਕ ਯਾਦ ਹੀ ਰਹਿ ਗਈ ਕਿ ਜਦੋਂ ਮੈਂ Uncle ਜੀ ਨੂੰ ਪੁੱਛਿਆ, Uncle ਜੀ ਪਹਿਚਾਣਿਆ? ਸੋ ਦੇਖੋ ਅੱਖਾਂ ਚੋਂ ਹੰਝੂ ਕੱਢ ਲਏ। ਸੋ ਕਿੰਨਾ ਪਿਆਰ ਦਿੱਤਾ ਮੈਨੂੰ। ਸੋ ਲੱਗਦਾ ਨਹੀਂ ਸੀ ਕਿ ਇਸ ਤਰ੍ਹਾਂ ਹੋਊਗਾ। ਸੋ ਆਪਾਂ ਤਾਂ ਇਹੀ ਸੋਚ ਕੇ ਚੱਲੇ ਸੀ ਕਿ ਹੁਣ ਆਪਾਂ Uncle ਨੂੰ ਜਲਦ ਹੀ ਠੀਕ ਕਰਕੇ ਇਹਨਾਂ ਦੇ ਘਰ ਪਹੁੰਚਾਉਣਾ। ਸੋ ਜੋ ਰੱਬ ਨੂੰ ਮਨਜ਼ੂਰ ਉਹੀ ਸੀ ਹੋਣਾ। ਸੋ ਹੁਣ ਆਪਾਂ ਕਰ ਵੀ ਕੁਝ ਨਹੀਂ ਸਕਦੇ। ਸੋ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਸੋ ਮੈਂ ਅਖੀਰ ਦੇ ਵਿੱਚ ਬਾਈ ਗੁਰਪ੍ਰੀਤ ਸਿੰਘ ਮਿੰਟੂ ਜੀ ਤੇ ਉਹਨਾਂ ਦੀ ਸੁਸਾਇਟੀ ਦਾ, ਸਾਰੇ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ Uncle ਜੀ ਦਾ ਬਹੁਤ ਸਾਥ ਦਿੱਤਾ, ਤਨੋਂ ਮਨੋਂ ਸੇਵਾ ਕੀਤੀ। ਸੋ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੀ ਸੁਸਾਇਟੀ ਦੇ ਮੈਂਬਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।